ਇੱਥੋਂ ਲਗਭਗ ਕਿਲੋਮੀਟਰ ਹੈ।
ਦਰਿਆ ਭਰ ਚੁੱਕਿਆ ਹੋਣਾ ਹਨਾ?
ਹਾਂਜੀ ਹਾਂਜੀ।
ਸੜਕਾਂ ਵੀ ਜਿਹੜੀਆਂ ਇੰਨਾ ਪਾਣੀ ਲੰਘੀ ਜਾਂਦਾ, ਟੁੱਟਣ ਵਾਲੀਆਂ ਹੋਈਆਂ ਪਈਆਂ ਬਾਈ।
ਹਾਂਜੀ ਹਾਂਜੀ, ਇਹ ਟੁੱਟਣੀ ਹੈ, ਹੁਣ ਲੰਘਾਣੇ, ਬੱਚੇ ਲੰਘਾਣੇ ਔਖੇ ਹੋ ਜਾਣਗੇ।
ਕਿਉਂਕਿ ਸੜਕ ਜਿਹੜੀ 2023 ਚ ਆਇਆ ਹੈਗਾ ਪਾਣੀ, ਉਦੋਂ ਟੁੱਟ ਗਈ। 1.5 ਸਾਲ ਹੋ ਚੱਲਿਆ, ਪ੍ਰਸ਼ਾਸਨ ਨੇ ਕੋਈ ਇਹਨਾਂ ਦਾ ਕੋਈ ਰਿਪੇਅਰਿੰਗ ਨਹੀਂ ਕੀਤੀ, ਕੁਝ ਨਹੀਂ ਕੀਤਾ ਹੈਗਾ। ਇਹ ਤਕਰੀਬਨ 20 ਪਿੰਡ ਹੈਗੇ ਆ ਜੀ ਸਾਡੇ ਜਿਨ੍ਹਾਂ ਦਾ ਨੁਕਸਾਨ ਹੋ ਜਾਂਦਾ ਹਰ ਵਾਰੀ, ਤੇ ਮੁਆਵਜ਼ਾ ਤਾਂ ਬੜੀ ਦੂਰ ਦੀ ਗੱਲ ਹੈ, ਉਹ ਤਾਂ ਮਿਲ ਨਹੀਂ ਰਿਹਾ। ਐਮਐਲਏ ਕਿਉਂ ਬਸ ਤਸੱਲੀ ਦੇ ਜਾਂਦੀ, ਬੱਕਰੇ ਦੇ ਵਿਆਹ ਦਾ ਬੱਚੇ ਬਾਹਰ ਕੱਢ ਲਓ, ਬਸ ਇਹੀ ਹੈਗਾ, ਦੇਣਾ ਦੇਣਾ ਕੁਛ ਨਹੀਂ ਹੈਗਾ ਉਹਨਾਂ।
1000 ਏਕੜ,
1000 ਏਕੜ ਡੁੱਬ ਗਿਆ ਇੱਧਰ, ਬਹੁਤ ਜ਼ਿਆਦਾ ਪਾਣੀ।
ਮਨ ਦੇ ਵਿੱਚ ਇਹ ਚੱਲ ਰਿਹਾ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਨਾ, ਉਹ ਸੁੱਤੀਆਂ ਹੋਈਆਂ ਨੇ, ਉਹ ਅਜੇ ਜਾਗੀਆਂ ਨਹੀਂ ਨੇ। ਹੁਣ ਦੇਖੋ ਫਿਰ ਪਾਣੀ ਆ ਗਿਆ। ਕਿਸਾਨਾਂ ਦਾ ਤਾਂ ਜੀਣਾ ਬੜਾ ਹਰਾਮ ਹੈ ਜੀ। ਕਿਸਾਨ ਹੁਣ ਕਿੱਥੇ ਜਾਣ?
ਆਪਣੇ ਮੱਝਾਂ ਗਾਈਆਂ ਲੈ ਕੇ ਲਿਜਾ ਰਹੇ।
ਹਾਂਜੀ ਹਾਂਜੀ, ਦੇਖੋ ਪਾਣੀ ਪਿੱਛੋਂ ਬਹੁਤ ਹੈਗਾ ਤੇ ਜਾਣਾ ਪਊਗਾ।
D5 channel Punjabi ਤੇ ਤੁਹਾਡਾ ਸਵਾਗਤ ਹੈ। ਤਾਂ ਬਰਸਾਤ ਦਾ ਮੌਸਮ ਦਾ ਇੰਨਾ ਕੁ ਕਹਿਰ ਹੋ ਚੁੱਕਿਆ ਹੈ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਿਰੋਜ਼ਪੁਰ ਏਰੀਏ ਦੀਆਂ। ਤਾਂ ਫਿਰੋਜ਼ਪੁਰ ਦੇ ਬਿਲਕੁਲ ਅਸੀਂ ਬਾਰਡਰ ਦੇ ਨਜ਼ਦੀਕ ਪਹੁੰਚੇ ਹਾਂ। ਕਮਾਲੇ ਵਾਲਾ ਪਿੰਡ ਹੈ, ਬਿਲਕੁਲ ਦੇਖ ਸਕਦੇ ਹੋ ਤੁਸੀਂ। ਤਾਂ ਇਹ ਸੜਕ ਉੱਤੋਂ ਦੀ ਜਿਹੜਾ ਲੋਕਾਂ ਨੂੰ ਲੰਘਣਾ ਔਖਾ ਹੋ ਚੁੱਕਿਆ ਹੈ, ਨੂੰ ਜਿਹੜੀਆਂ ਆਪਦੇ ਪਸ਼ੂ ਵੀ ਘਰਾਂ ਚੋਂ ਲਿਆ ਕੇ ਪਾਸੇ ਲਿਜਾਣੇ ਪੈ ਰਹੇ ਨੇ। ਬਾਈ ਆ ਪਸ਼ੂ ਜਿਹੜੇ ਤਾਂ ਹੀ ਲੈ ਕੇ ਆ ਰਹੇ ਆ ਜਿਹੜਾ ਮੀਂਹ ਕਰਕੇ?
ਪਾਣੀ ਦਾ ਪਾਣੀ ਕਰਕੇ ਹੈ, ਮੀਂਹ ਕਰਕੇ ਨਹੀਂ, ਪਾਣੀ ਕਰਕੇ ਹੈ। ਵੈਸੇ ਮੀਂਹ ਦਾ ਕੋਈ ਖਤਰਾ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਗੱਲ ਨਹੀਂ ਗੀ। ਇਹ ਇਕੱਲਾ।
ਅੱਛਾ, ਮੀਂਹ ਦਾ ਕੋਈ ਖਤਰਾ ਨਹੀਂਗਾ। ਜਿਹੜਾ ਪਾਣੀ ਇਹ ਕਿਹੜੇ ਪਾਸੋਂ ਆ ਰਿਹਾ ਪਾਣੀ ਫਿਰ?
ਇਹ ਆਪਣੇ ਟਿੰਡੀ ਵਾਲੀ ਸਾਈਡ ਤੋਂ ਲਾ ਲਓ ਜਾਂ ਇੱਧਰਲੀ ਆਪਣੇ ਛੀਣੀ ਵਾਲੀ ਝੁੱਗਿਆਂ ਵਾਲੀ ਸਾਈਡ ਤੋਂ ਲਾ ਲਓ, ਉਧਰੋਂ ਪਾਣੀ ਆ ਰਿਹਾ ਹੈ। ਤੇ ਇਹ ਬਾਕੀ ਇੱਧਰ ਦਾ ਖਤਰਾ ਸਾਨੂੰ ਹੈਗਾ ਪੂਰਾ ਫੁੱਲ ਬਸ।
ਹੁਣ ਤੱਕ ਕੋਈ ਨੁਕਸਾਨ ਹੋਇਆ ਕਿ ਬਚਾਅ ਹੀ ਆਏ?
ਹੁਣ ਅਜੇ ਤਾਂ ਨਹੀਂ, ਪਿੰਡ ਦੇ ਆਲੇ ਦੁਆਲੇ ਪਾਣੀ ਹੈਗਾ, ਬਾਕੀ ਪਿਛਾਂ ਨਹੀਂ ਹੈਗਾ ਕਿਤੇ। ਪਿੰਡ ਦੇ ਆਲੇ ਦੁਆਲੇ ਪਾਣੀ ਸਾਰੇ ਪਾਸੇ ਆ ਗਿਆ।
ਇਹ ਪਾਣੀ ਫਿਰ ਕਿੱਥੋਂ ਆ ਰਿਹਾ ਹੈ? ਦਰਿਆ ਚੋਂ ਆ ਰਿਹਾ?
ਹਾਂਜੀ ਹਾਂਜੀ, ਦਰਿਆ।
ਦਰਿਆ ਨੇੜੇ ਹੈ ਇੱਥੇ?
ਦਰਿਆ ਬਿਲਕੁਲ ਨੇੜੇ ਜੀ, ਇੱਥੋਂ ਲਗਭਗ ਕਿਲੋਮੀਟਰ ਹੈ।
ਦਰਿਆ ਭਰ ਚੁੱਕਿਆ ਹੋਣਾ ਹਨਾ?
ਹਾਂਜੀ ਹਾਂਜੀ, ਉਹ ਜਿਹੜਾ ਪਹਿਲਾਂ ਤਾਂ ਬੰਨ ਬੁੰਨ ਟੁੱਟਿਆ ਹੋਇਆ ਨਾ, ਉਹ ਉੱਥੋਂ ਨੀਵੀਆਂ ਜਗ੍ਹਾ ਤੋਂ ਪਾਣੀ ਨਿਕਲਦਾ ਪਿਆ।
ਲੋਕਾਂ ਦੇ ਘਰਾਂ ਦੇ ਵਿੱਚ ਬਚਾਇਆ ਕਿ ਪਾਣੀ ਵੜ ਚੁੱਕਿਆ ਘਰਾਂ ਦੇ ਵਿੱਚ?
ਪਾਣੀ ਅਜੇ ਬਚਾਅ ਹੈ, ਆਲੇ ਦੁਆਲੇ ਪਾਣੀ ਹੈਗਾ ਹੈ, ਪਿੰਡ ਦੇ ਆਲੇ ਦੁਆਲੇ ਕਿਤੇ ਵੀ ਹੈ, ਟਿੰਡੀ ਵਾਲਾ ਲਾ ਲਓ, ਇੱਧਰ ਲਾ ਲਓ, ਸਾਰੇ ਪਾਸੇ ਪਾਣੀ ਪਾਣੀ ਹੈ।
ਅਸੀਂ ਹੁਣ ਜਿਵੇਂ ਸੜਕਾਂ ਉੱਤੋਂ ਦੀ ਲੰਘ ਕੇ ਆਏ ਆ, ਸੜਕਾਂ ਵੀ ਜਿਹੜੀਆਂ ਇੰਨਾ ਪਾਣੀ ਲੰਘੀ ਜਾਂਦਾ, ਟੁੱਟਣ ਵਾਲੀਆਂ ਹੋਈਆਂ ਪਈਆਂ ਬਾਈ।
ਹਾਂਜੀ ਹਾਂਜੀ, ਇਹ ਟੁੱਟਣੀ ਹੈ, ਹੁਣ ਲੰਘਾਣੇ, ਬੱਚੇ ਲੰਘਾਣੇ ਔਖੇ ਹੋ ਜਾਣਗੇ। ਹਾਂਜੀ, ਮੈਂ ਤਾਂ ਹੁਣ ਮੋਟਰਸਾਈਕਲ ਰੱਖ ਕੇ ਆਇਆ ਇੱਧਰ, ਤੇ ਮੋਟਰਸਾਈਕਲ ਵੀ ਨਹੀਂ ਸਾਡਾ ਚੱਲਣਾ।
ਕਿਵੇਂ ਟਾਈਮ ਪਾਸ ਹੋਊ ਫਿਰ ਹੁਣ?
ਟਾਈਮ ਪਾਸ ਹੁਣ ਜਿਹੜਾ ਅਸੀਂ ਵਾਢੇ ਪੱਠੇ ਹੈਗੇ ਸੀ ਉਹ ਵੱਢ ਕੇ ਰੱਖ ਲਿਆ ਕਰੇ, ਬਾਕੀ ਅੱਗੋਂ ਪ੍ਰਸ਼ਾਸਨ ਦੀ ਮਰਜ਼ੀ ਹੈ, ਜੋ ਕਰੇਗਾ ਫਿਰ ਠੀਕ ਹੈ।
ਬਾਈ, ਪਹਿਲਾਂ ਵੀ ਇਹ ਹਾਲਾਤ ਹੁੰਦੇ ਸੀਗੇ?
ਹਾਂਜੀ, ਹਰ ਵਾਰੀ ਇਹੀ ਹਾਲਾਤ ਹੁੰਦੇ ਆ ਜੀ। ਆਹ ਜਿਹੜਾ ਇੱਥੋਂ ਤਾਂ ਹਰ ਵਾਰੀ ਪਾਣੀ ਲੰਘ ਜਾਂਦਾ ਹੈ।
ਇੱਥੋਂ ਲੰਘਣ ਦਾ ਰਸਤਾ ਹੀ ਨਹੀਂ ਮਿਲਦਾ।
ਹਾਂ, ਕਿਉਂਕਿ ਸੜਕ ਜਿਹੜੀ 2023 ਚ ਆਇਆ ਹੈਗਾ ਪਾਣੀ, ਉਦੋਂ ਟੁੱਟ ਗਈ। 1.5 ਸਾਲ ਹੋ ਚੱਲਿਆ, ਪ੍ਰਸ਼ਾਸਨ ਨੇ ਕੋਈ ਇਹਨਾਂ ਦਾ ਕੋਈ ਰਿਪੇਅਰਿੰਗ ਨਹੀਂ ਕੀਤੀ, ਕੁਛ ਨਹੀਂ ਕੀਤਾ ਹੈਗਾ, ਕਿਉਂਕਿ ਆਵਾਜਾਈ ਸਾਡੀ ਬਿਲਕੁਲ ਬੰਦ ਹੋ ਜਾਂਦੀ ਹੈ। ਸਾਰੇ ਇੱਥੋਂ ਕੱਚਾ ਰਸਤਾ ਸੀ ਆਪ ਅਸੀਂ ਬੰਨੀ ਹੈ ਸੜਕ ਇੱਥੋਂ, ਉਹ ਫਿਰ ਖੁਰ ਗਈ ਤੇ ਫਿਰ ਲਾਂਘਾ ਟੱਪ ਤੇ ਚਾਰਾ ਪਿੰਡਾਂ ਜਿਹੜਾ ਸੰਪਰਕ ਟੁੱਟ ਜਾਣਾ ਹੈਗਾ, ਆਉਣਾ ਜਾਣਾ ਬੰਦ ਹੋ ਜਾਣਾ ਇੱਥੋਂ।
ਕਿੰਨੇ ਕੁ ਪਿੰਡਾਂ ਦਾ ਨੁਕਸਾਨ ਹੁੰਦਾ ਹੈ ਇਸ ਜਿਹੜਾ ਪਾਣੀ ਆਉਂਦਾ ਦਰਿਆ ਦੇ ਵਿੱਚੋਂ ਜੋ ਓਵਰਫਲੋ ਹੋ ਜਾਂਦਾ ਹੈ?
ਇਹ ਤਕਰੀਬਨ 20 ਪਿੰਡ ਹੈਗੇ ਆ ਜੀ ਸਾਡੇ ਜਿਨ੍ਹਾਂ ਦਾ ਨੁਕਸਾਨ ਹੋ ਜਾਂਦਾ ਹਰ ਵਾਰੀ। 2023 ਚ ਕਾਫੀ ਨੁਕਸਾਨ ਹੋਇਆ ਤੇ ਮੁਆਵਜ਼ਾ ਤਾਂ ਬੜੀ ਦੂਰ ਦੀ ਗੱਲ ਹੈ, ਉਹ ਤਾਂ ਮਿਲ ਨਹੀਂ ਰਿਹਾ। ਚਲੋ ਇਹੀ ਹੈਗਾ ਜੋ ਆਪਣਾ ਜਿਹੜਾ ਪਸ਼ੂਆਂ ਦਾ ਚਾਰਾ ਉਹ ਵਗੈਰਾ ਮਿਲ ਜਾਵੇ ਤਾਂ ਚਲੋ ਵਧੀਆ ਹੈ। ਹਾਂਜੀ, ਕਿਉਂਕਿ ਪੱਠੇ ਜਿਹੜਾ ਉਹ ਵੀ ਸਾਰਾ ਡੁੱਬ ਗਿਆ, ਖਤਮ ਹੋ ਗਿਆ, ਹੁਣ ਤਾਂ ਕੋਈ ਘਾਹ ਵੀ ਨਹੀਂ ਵੱਢਣ ਜੋਗਾ ਰਹਿ ਗਿਆ।
ਕੁਝ ਸਮਾਂ ਪਹਿਲਾਂ ਇੱਥੇ ਤੁਹਾਡੇ MLA ਵੀ ਪਹੁੰਚੇ ਸੀ ਉਹ ਮੌਕੇ ਤੇ, ਉਹਨਾਂ ਨਾਲ ਹੋਈ ਗੱਲਬਾਤ ਕੋਈ?
MLA ਕੀ ਬਸ ਤਸੱਲੀ ਦੇ ਜਾਂਦੀ, ਕਹਿੰਦੇ ਵੀ ਆਦਾ ਬੱਚੇ ਬਾਹਰ ਕੱਢ ਲਓ, ਬਸ ਇਹੀ ਹੈਗਾ, ਦੇਣਾ ਤੇ ਨਾ ਕੁਛ ਨਹੀਂ ਹੈਗਾ ਉਹਨਾਂ ਵੀ। ਕਹਿਣ ਨੂੰ ਗੱਲਾਂ ਹੈਗੀਆਂ ਨੇ ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ, ਬਾਕੀ ਹੁਣ ਅਸੀਂ ਵੀ।
ਇੱਕ ਮਿੰਟ ਬਾਈ। ਬਾਪੂ ਜੀ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਦਾ ਮਾਛੀਵਾੜਾ ਹੈ।
ਮਾਛੀਵਾੜਾ ਹੈ।
ਹਾਂਜੀ।
ਤਾਂ ਇਸ ਏਰੀਏ 'ਚ ਕਿਵੇਂ ਆਏ ਸੀਗੇ?
ਇਧਰ ਹੀ ਆਪਣੀ ਜ਼ਮੀਨ ਹੈ।
ਅੱਛਾ।
ਤੇ ਪਾਣੀ ਵੇਖਣ ਆਏ, ਪਾਣੀ ਬਹੁਤ ਜ਼ਿਆਦਾ ਆ।
ਕੀ ਹਾਲਾਤ ਆ ਹੁਣ ਮੌਜੂਦਾ?
ਹੁਣ ਤਾਂ ਬੁਰਾ ਹਾਲ ਹੈ, ਪਾਣੀ ਬਹੁਤ ਜ਼ਿਆਦਾ ਹੋ ਚੁੱਕਾ ਆ।
ਅੱਛਾ।
ਇਧਰ ਆਪਣੇ ਬੰਨੋਂ ਪਾਰ ਹੈਡੋ ਪਾਰ ਪੈ ਲਈ, ਉਹ ਤਾਂ ਝੋਨਾ ਡੁੱਬ ਚੁੱਕਾ, 1000 ਕਿੱਲਾ ਝੋਨਾ ਡੁੱਬ ਗਿਆ ਜੀ।
ਅੱਛਾ, 1000 ਏਕੜ।
ਹਾਂਜੀ, 1000 ਏਕੜ ਡੁੱਬ ਗਿਆ ਇੱਧਰ, ਬਹੁਤ ਜ਼ਿਆਦਾ ਪਾਣੀ। ਹਾਂਜੀ ਹਾਂਜੀ।
ਤੇ ਘਰਾਂ ਦੇ ਕੀ ਹਾਲਾਤ ਹੈ ਫਿਰ?
ਹਾਲਾਤ ਇੱਧਰ ਵੀ ਮਾੜੇ ਨੇ। ਘਰਾਂ ਦਾ ਵੀ ਪਾਣੀ ਪੈਣ ਵਾਲਾ ਹੀ ਹੈ, ਜੇ ਨਾ ਕੋਈ ਪ੍ਰਸ਼ਾਸਨ ਨੇ ਕੋਈ ਆਸਰਾ ਕੀਤਾ ਤਾਂ ਫਿਰ ਪਿੰਡਾਂ ਦਾ ਵੀ ਬੁਰਾ ਹਾਲ ਹੋ ਜਾਣਾ। ਹਾਂ, ਮਾਲ ਡੰਗਰ ਲੋਕ ਕੱਢਦੇ ਪਏ ਨੇ।
ਤਾਂ ਸੜਕਾਂ ਉੱਤੋਂ ਦੀ ਲੰਘਣਾ ਔਖਾ ਹੋਇਆ ਪਿਆ।
ਹਾਂ, ਸੜਕਾਂ ਉਹਦੇ ਲੌਂਖਾਂ ਹੋ ਗਿਆ, ਤੋੜ ਹੋਈ ਜਾਂਦੇ ਨੇ, ਸੜਕਾਂ ਪੱਕੀਆਂ ਟੁੱਟੀ ਜਾਂਦੀਆਂ ਨੇ, ਬੁਰੇ ਹਾਲ ਨੇ। ਆ ਬੇਹੱਡ ਮਾਲ ਡੰਗਰ ਕੱਢਣ ਡਏ ਨੇ, ਬਹੁਤ ਬੁਰਾ ਹਾਲ ਲੋਕਾਂ ਦਾ। ਜਿਵੇਂ ਪਾਣੀ ਵਧੀ ਗਿਆ, ਛਾਂ ਤੋਂ ਪਿੰਡ ਵੀ ਡੁੱਬਣ ਦਾ ਡਰ ਹੈਗਾ ਹੈ। ਹਾਂਜੀ ਹਾਂਜੀ।
ਤਾਂ ਬਿਲਕੁਲ ਇੱਕ ਵਾਰੀ ਫੇਰ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਹਾਂ ਅਸੀਂ ਇਹ ਕਮਾਲੇ ਵਾਲੇ ਪਿੰਡ ਦੇ।
ਪ੍ਰਸ਼ਾਸਨ ਕੋਈ ਆ ਨਹੀਂ ਰਿਹਾ ਅੱਗੋਂ, ਪ੍ਰਸ਼ਾਸਨ ਕੋਈ ਇੱਥੇ ਆ ਨਹੀਂ ਰਿਹਾ।
ਹਾਂਜੀ,
ਆਮ ਪਾਰਟੀ ਦਾ ਜਿਹੜਾ ਆ, ਉਹਨਾਂ ਚਾਰਾ ਮਾਰਨਾ ਜੀ, ਉਹਨਾਂ ਆਣ ਕੇ ਮੌਕੇ ਸੰਭਾਲਣੇ ਨੇ। ਜੋ ਉਹਨਾਂ ਕੁਝ ਕਰਨ ਤੋਂ ਹੋਰ ਇੱਥੇ ਕੀ ਫਿਰ ਕਰਨਾ। ਹਾਂ, ਜ਼ਿਮੀਂਦਾਰਾਂ ਵਿਚਾਰਿਆਂ ਵੀ ਜਿੰਨੇ ਲੋਕ ਜੋਰਾ ਲਾਈ ਜਾਂਦੇ ਆ ਉਹਦਾ।
ਤਾਂ ਸੁਣਿਆ ਤੁਸੀਂ, ਬਜ਼ੁਰਗ ਆਪਣੇ ਖੇਤ ਦੇ ਵਿੱਚ ਆਏ ਸੀਗੇ। ਬਾਈ ਜੀ, ਕੀ ਕਹਿਣਾ ਚਾਹੋਗੇ, ਮਨ ਦੇ ਵਿੱਚ ਕੀ ਚੱਲ ਰਿਹਾ ਹੁਣ?
ਮਨ ਦੇ ਵਿੱਚ ਇਹ ਚੱਲ ਰਿਹਾ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਨਾ, ਉਹ ਸੁੱਤੀਆਂ ਹੋਈਆਂ ਨੇ, ਉਹ ਅਜੇ ਜਾਗੀਆਂ ਨਹੀਂ ਨੇ। ਜਦੋਂ ਪਾਣੀ ਆਉਂਦਾ, ਜਦੋਂ ਕੋਈ ਪ੍ਰੋਬਲਮ ਦੇ ਵਿੱਚ ਪੈਂਦਾ, ਉਦੋਂ ਸਾਰੇ ਜਿਹੜੇ ਆਪਣਾ ਮੂੰਹ ਚੱਕੀ ਆਉਂਦੇ ਨੇ। ਪਰ ਜਦੋਂ ਪਹਿਲੇ ਜਦੋਂ ਪਾਣੀ ਨਹੀਂ ਸੀਗਾ, ਇਹਨਾਂ ਨੂੰ ਚਾਹੀਦਾ ਸੀਗਾ ਬੰਨ ਬਣਾਉਣਾ। ਇਹ ਗੱਟੀ ਦਾ ਜੇ ਬੰਨ ਬਣ ਜਾਏ ਤੇ ਇਹ ਪਾਣੀ ਦੀ ਸਮੱਸਿਆ ਨਹੀਂ ਕਦੇ ਵੀ ਆ ਸਕਦੀ। ਪਰ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਜਦੋਂ ਵੋਟਾਂ ਹੁੰਦੀਆਂ ਨੇ, ਜਦੋਂ ਇਲੈਕਸ਼ਨ ਆਉਂਦੇ ਨੇ, ਇਹ ਉਦੋਂ ਮੂੰਹ ਚੱਕੀ ਆਉਂਦੇ ਨੇ, ਤਿੰਨ ਤਿੰਨ ਗੇੜੇ ਲਾਉਂਦੇ ਨੇ, ਚਾਰ ਚਾਰ ਗੇੜੇ ਲਾਉਂਦੇ ਨੇ। ਪਰ ਜਦੋਂ ਐਦਾਂ ਦੀ ਪ੍ਰੋਬਲਮ ਆ ਜਾਂਦੀ, ਇਹਨਾਂ ਨੂੰ ਪਹਿਲੇ ਕੋਈ ਵੀ ਧਿਆਨ ਨਹੀਂ ਕਰਦਾ ਕੋਈ ਵੀ। ਇੱਥੇ ਮੈਂ ਤਾਂ ਇਹ ਕਹਿੰਦਾ ਵਾਂ ਕਿ ਗੱਟੀ ਦੇ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਸਿਰਫ ਔਰ ਸਿਰਫ ਜਿਹੜਾ ਇੱਕ ਬੰਨ ਬਣਾ ਦੇਣ ਟੈਂਡੀ ਵਾਲੇ ਤੋਂ ਲੈ ਕੇ।
ਹੈਡ ਤੱਕ, ਪਤਨ ਤੱਕ ਬੰਨ ਬਣਾ ਦੇਣ, ਬਾਕੀ ਸਾਰਾ ਕੁਝ ਓਕੇ ਚੱਲੀ ਜਾਂਦਾ ਹੈ।
ਹਰ ਸਾਲ ਹੀ ਇਹ ਹਾਲਾਤ ਹੁੰਦੇ ਤੁਹਾਡੇ?
ਦੇਖੋ ਜੀ, 2023 ਦੇ ਵਿੱਚ ਪਾਣੀ ਆਇਆ ਸੀਗਾ ਔਰ ਇੱਕ ਸਾਲ ਵਿੱਚੋਂ ਜਿਹੜਾ ਸਹੀ ਲੰਘਿਆ। ਹੁਣ ਦੇਖੋ ਫਿਰ ਪਾਣੀ ਆ ਗਿਆ। ਕਿਸਾਨਾਂ ਦਾ ਤਾਂ ਜੀਣਾ ਬੜਾ ਹਰਾਮ ਹੈ ਜੀ। ਕਿਸਾਨ ਹੁਣ ਕਿੱਥੇ ਜਾਣ? ਨਾ ਉਹ ਆਪਣੇ ਬੱਚਿਆਂ ਦਾ ਕਹਿ ਲਓ ਢਿੱਡ ਭਰ ਸਕਦੇ। ਕਿਸਾਨ ਕਰਜ਼ੇ ਦੇ ਵਿੱਚ ਡੁੱਬੀ ਜਾ ਰਿਹਾ ਹੈ ਔਰ ਇਹ ਜਿਹੜੇ ਨੇਤਾ ਨੇ, ਜਿਹੜਾ ਪ੍ਰਸ਼ਾਸਨ ਹੈ, ਜਦੋਂ ਬਣ ਜਾਂਦਾ, ਕਿਸੇ ਦੀ ਕੋਈ ਸਾਰ ਨਹੀਂ ਲੈਂਦਾ।
ਪਾਣੀ ਦੇ ਨਾਲ ਜਿਹੜਾ ਓਵਰਫਲੋ ਹੁੰਦਾ ਦਰਿਆ ਦੇ ਵਿੱਚੋਂ ਇੱਧਰ ਨੂੰ ਆ ਰਿਹਾ, ਇਹਦੇ ਨਾਲ ਘਰਾਂ ਦਾ ਵੀ ਨੁਕਸਾਨ ਹੁੰਦਾ?
ਹਾਂਜੀ ਹਾਂਜੀ, ਘਰਾਂ ਦੇ ਵਿੱਚ ਪਾਣੀ ਕਾਫੀ 2023 ਦੇ ਵਿੱਚ ਚਲਿਆ ਗਿਆ। ਹੁਣ ਪਾਣੀ ਜਿੱਦਾਂ ਲੈਵਲ ਵੱਧ ਰਿਹਾ ਹੈ, ਇਹ ਘਰਾਂ ਦੇ ਵਿੱਚ ਸ਼ਾਮ ਤੱਕ ਪਾਣੀ ਚਲਾ ਜਾਊਗਾ, ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਦੇਖੋ ਕਿੰਨੇ ਲੋਕ ਜਾ ਰਹੇ ਨੇ ਘਰ ਛੱਡ ਕੇ।
ਯਾਨੀ ਕਿ ਘਰ ਛੱਡਣੇ ਪੈ ਜਾਣਗੇ ਲੋਕਾਂ ਨੂੰ। ਆਪਣੇ ਮੱਝਾਂ ਗਾਈਆਂ ਲੈ ਕੇ ਲਿਜਾ ਰਹੇ ਇੱਥੋਂ।
ਹਾਂਜੀ ਹਾਂਜੀ, ਦੇਖੋ ਪਾਣੀ ਪਿੱਛੋਂ ਬਹੁਤ ਹੈਗਾ ਤੇ ਜਾਣਾ ਪਊਗਾ, ਕਿਉਂਕਿ ਹੋਰ ਕੋਈ ਚਾਰਾ ਹੀ ਨਹੀਂ ਹੈ। ਸਾਰਿਆਂ ਨੇ ਆਪਣਾ ਆਪਣਾ ਬਚਾਓ ਤਾਂ ਕਰਨਾ ਹੀ ਹੈ।
ਯਾਨੀ ਕਿ ਤੁਹਾਡੀ ਇਹੀ ਡਿਮਾਂਡ ਹੈ, ਜਿਵੇਂ ਤੁਸੀਂ ਪਹਿਲਾਂ ਦੱਸੀ ਹੈ, ਵੀ ਉਹ ਬੰਨ ਜ਼ਰੂਰ ਜੇ ਬਣ ਜੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ 'ਚ ਤੁਹਾਡਾ ਬਚਾਅ ਹੋ ਜੇ।
ਹਾਂਜੀ, ਬੰਨ ਦੇਖੋ ਮੈਨੂੰ ਨਹੀਂ ਲੱਗਦਾ, ਪਰ ਆਪਾਂ ਇੰਨਾ ਕਹਿ ਸਕਦੇ ਹਾਂ ਕਿ ਸਰਕਾਰਾਂ ਬੰਨ ਬਣਾਉਣ, ਇਹ ਨਹੀਂ ਕਿ ਮੇਬੀ ਵੋਟਾਂ ਮੰਗਣ ਆ ਜਾਂਦੇ ਨੇ। ਹਰ ਇੱਕ ਆਉਂਦਾ ਨੇਤਾ, ਜਿੰਨੇ ਵੀ ਕੈਂਡੀਡੇਟ ਖੜਦੇ ਨੇ ਸਾਰੇ ਆਉਂਦੇ ਨੇ।
ਕਿੰਨੇ ਪਿੰਡਾਂ ਦਾ ਨੁਕਸਾਨ ਹੁੰਦਾ ਇਹ?
ਇਹ ਜੀ ਪਿੰਡਾਂ ਦਾ ਨੁਕਸਾਨ ਜਿਹੜਾ 11 ਪਿੰਡਾਂ ਦਾ ਨੁਕਸਾਨ ਹੁੰਦਾ ਹੈ। ਕਹਿ ਲਓ ਕਿ ਕਰੋੜਾਂ ਦੇ ਹਿਸਾਬ ਦੇ ਨਾਲ ਹੁਣ ਜਿਹੜਾ ਇਹ ਗੱਟੀ ਏਰੀਆ ਨੂੰ ਘਾਟਾ ਪੈ ਚੁੱਕਾ ਹੈ।
ਇਹ ਬਿਲਕੁਲ ਬਾਰਡਰ ਦੇ ਨੇੜੇ ਤੁਹਾਡਾ ਪਿੰਡ?
ਹਾਂਜੀ ਹਾਂਜੀ, ਬਾਰਡਰ ਆ ਜੀ ਨੇੜੇ ਹੀ, ਤੇ ਇੱਧਰ ਦਰਿਆ ਨੇੜੇ ਹੈ ਜੀ। ਆਪਾਂ ਤਾਂ ਇੱਕ ਡਿਮਾਂਡ ਕਰਦੇ ਆ ਜੀ, ਬੰਨ ਬਣਾ ਦੇਣ। ਜਿਹੜਾ ਵੀ ਕੋਈ ਵੀ ਇਸ ਟਾਈਮ ਮੌਜੂਦਾ MLA ਹੈ, ਬੰਨ ਬਣਾ ਦੇਣ। ਦੇਖੋ ਮੈਂ ਇੱਕ ਗੱਲ ਕਰਦਾ ਵਾਂ, ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਿਹੜਾ MLA ਹੈ ਨਾ, ਅਜੇ ਤੱਕ ਉਹਨੇ ਇਸ ਗੱਟੀ ਏਰੀਏ ਦੇ ਵਿੱਚ 1% ਵੀ ਕੰਮ ਨਹੀਂ ਕੀਤਾ, ਦੁੱਕੀ ਦਾ ਕੰਮ ਨਹੀਂ ਕੀਤਾ। ਤੇ ਕੀ ਅਸੀਂ ਅੰਦਾਜ਼ਾ ਲਗਾਈਏ ਕਿ ਅੱਗੇ ਕਰ ਸਕਣਗੇ?
ਤੁਸੀਂ ਨਹੀਂ ਉਹਨਾਂ ਕੋਲੇ ਡਿਮਾਂਡ ਰੱਖੀ ਪਹਿਲਾਂ ਵੀ ਹੁਣ ਆਹ ਜਿਹੜੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਬਰਸਾਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਉਦੋਂ ਪਹਿਲਾਂ ਤੁਸੀਂ ਉਹਨਾਂ ਕੋਲ ਆਪ ਦੀ ਆਵਾਜ਼ ਪਹੁੰਚਾਈ ਹੋਵੇ?
ਸੁਣਦੇ ਹੀ ਨਹੀਂ, ਸੁਣਦੇ ਹੀ ਨਹੀਂ ਜੀ, ਸੁਣਦੇ ਹੀ ਨਹੀਂ ਜੀ। ਜਦੋਂ ਬਣ ਜਾਂਦੇ ਨਾ, ਉਸ ਟਾਈਮ ਇਹਨਾਂ ਦਾ ਰੁਤਬਾ, ਇਹਨਾਂ ਦੀ ਚਾਲ ਢਾਲ ਬਦਲ ਜਾਂਦੀ ਹੈ। ਤੇ ਜਦੋਂ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ ਨਾ VOTING ਦੀ, ਉਸ ਟਾਈਮ ਹੱਥ ਜੋੜਦੇ ਨੇ। ਪਰ ਅੱਜ ਕੋਈ ਹੱਥ ਜੋੜ ਕੇ ਵਿਖਾਵੇ। ਅੱਜ ਐ ਟੌਰ ਨਾਲ ਆਣਗੇ, ਗੱਡੀ ਚੋਂ ਨਹੀਂ ਬਾਹਰ ਨਿਕਲਦੇ। ਇੱਥੇ ਆਇਆ ਸੀਗਾ ਪਿਛਲੇ 2023 ਦੇ ਵਿੱਚ, ਗੱਡੀ ਚੋਂ ਨਹੀਂ ਬਾਹਰ ਨਿਕਲਿਆ। ਹੁਣ ਕੀ ਇਹਨਾਂ ਦਾ ਅਸੀਂ ਕਰ ਸਕਦੇ ਹਾਂ?
ਤਾਂ ਬਿਲਕੁਲ ਲੋਕਾਂ ਦੀ ਮਨਾਂ ਦੇ ਵਿੱਚ ਚਿੰਤਾ ਜ਼ਰੂਰ ਹੈ, ਕਿਉਂਕਿ ਜਿਵੇਂ ਹੁਣ ਇਹਨਾਂ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਸ ਤਰੀਕੇ ਦੇ ਨਾਲ ਜਿਹੜਾ ਓਵਰਫਲੋ ਪਾਣੀ ਇੱਧਰ ਨੂੰ ਆਉਣਾ ਸ਼ੁਰੂ ਹੋ ਗਿਆ, ਵੀ ਸਾਡੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਪੂਰਾ ਭਰਨਾ ਸ਼ੁਰੂ ਹੋ ਜਾਵੇ ਤੇ ਸਾਨੂੰ ਘਰ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਖਾਲੀ ਕਰਨੇ ਪੈ ਸਕਦੇ ਆ। ਤਾਂ ਇਹਨਾਂ ਦੀ ਇਹੀ ਮੰਗ ਹੈ ਕਿ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਜੇਕਰ ਉਹ ਬੰਨ ਬਣਾਇਆ ਜਾਵੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਬਚਾਅ ਹੋ ਸਕਦਾ ਹੈ। ਤਾਂ ਦੇਖਦੇ ਹਾਂ ਹੁਣ ਕਿਤੇ ਨਾ ਕਿਤੇ ਸਰਕਾਰਾਂ, ਪ੍ਰਸ਼ਾਸਨ ਇੱਥੇ ਪਹੁੰਚਦਾ ਹੈ, ਇਹਨਾਂ ਦੇ ਬਚਾਅ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਇਹਨਾਂ ਨੂੰ ਜਿਹੜਾ ਇਸੇ ਹਾਲਾਤਾਂ ਦੇ ਵਿੱਚ ਹੀ ਲੰਘਣਾ ਪਵੇਗਾ। Gurjeet Singh Ramana, D5 channel Punjabi, ਪਿੰਡ ਕਮਾਲਿਆਣਾ, ਜ਼ਿਲ੍ਹਾ ਫਿਰੋਜ਼ਪੁਰ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।